ਵੇਖ ਲਵੋ ਦੇਸ਼ ਦੇ ਨੌਜਵਾਨਾਂ ਦੇ ਵਿੱਚ ਕਿੰਨੀ ਤਾਕਤ ਹੈ ਕਿ ਪੈਂਤੀ ਤੋਂ ਅਠੱਤੀ ਘੰਟੇ ਦੇ ਅੰਦਰ ਉਹਨਾਂ ਨੇ ਸਰਕਾਰ ਨੂੰ ਡਗਾ ਦਿੱਤਾ। ਪੈਂਤੀ ਤੋਂ ਅਠੱਤੀ ਘੰਟੇ ਦੇ ਵਿੱਚ ਦੇਸ਼ ਦੇ ਸਾਰੇ ਮੰਤਰੀ, ਰਾਸ਼ਟਰਪਤੀ, ਪ੍ਰਧਾਨ ਮੰਤਰੀ ਨੂੰ ਜੋ ਹੈ ਉਹ ਦੇਸ਼ ਛੱਡਣ ਦੇ ਲਈ ਮਜਬੂਰ ਕਰ ਦਿੱਤਾ। ਆਪਣੀਆਂ ਜਾਨਾਂ ਬਚਾਉਣ ਦੇ ਲਈ ਮੰਤਰੀ ਜਿਹੜੇ ਨੇ ਉਹ ਨਗਨ ਅਵਸਥਾ ਦੇ ਵਿੱਚੋਂ ਭੱਜਣੇ ਪਏ। ਉਹਨਾਂ ਨੂੰ ਆਪਣਾ ਘਰ, ਆਪਣਾ ਮਹਿਲ, ਆਪਣਾ ਦਫ਼ਤਰ ਸਾਰਾ ਕੁਝ ਛੱਡਣਾ ਪਿਆ। ਇਸ ਵੇਲੇ NEPAL ਦੇ ਵਿੱਚ ਤੁਹਾਨੂੰ ਕੋਈ ਮੰਤਰੀ ਨਹੀਂ ਮਿਲੇਗਾ, ਕੋਈ ਮੰਤਰੀ ਦਾ ਬੱਚਾ ਨਹੀਂ ਮਿਲੇਗਾ, ਕੋਈ ਉਸਦੀ ਘਰਵਾਲੀ ਨਹੀਂ ਮਿਲੇਗੀ। ਇਸ ਸਮੇਂ NEPAL ਦੀ ਬਾਗਡੋਰ GENZ ਨੇ ਸਾਂਭ ਰੱਖੀ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇਸ ਵੇਲੇ NEPAL ਜਲ ਰਿਹਾ ਹੈ। ਇਹੀ ਤਸਵੀਰਾਂ ਕੁਝ ਟਾਈਮ ਪਹਿਲਾਂ ਬੰਗਲਾਦੇਸ਼ ਦੇ ਵਿੱਚੋਂ ਸਾਹਮਣੇ ਆਈਆਂ ਸੀ ਤੇ ਹੁਣ ਇਹ ਤਸਵੀਰਾਂ NEPAL ਤੋਂ ਸਾਹਮਣੇ ਆਈਆਂ ਨੇ। GENZ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, GENZ ਜੇਕਰ ਤੁਹਾਨੂੰ ਆਸਾਨ ਸ਼ਬਦਾਂ ਦੇ ਵਿੱਚ ਸਮਝਾਈਏ ਤੇ ਉਹ ਬੱਚੇ ਜਿਨ੍ਹਾਂ ਦੀ ਉਮਰ ਅਠਾਰਾਂ ਤੋਂ ਤਕਰੀਬਨ ਛੱਬੀ ਸਤਾਈ ਸਾਲ ਦੇ ਵਿਚਕਾਰ ਹੁੰਦੀ ਹੈ, ਉਹਨਾਂ ਨੇ NEPAL ਨੂੰ ਆਪਣੇ ਹੱਥਾਂ ਦੇ ਵਿੱਚ ਲੈ ਲਿਆ ਹੈ। ਉਹਨਾਂ ਦਾ ਗੁੱਸਾ ਪਹਿਲਾਂ ਹੀ ਬਹੁਤ ਸੀ। ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਆਵਾਜ਼ ਚੁੱਕਣੀ ਸ਼ੁਰੂ ਕੀਤੀ ਕਿ ਆਖਿਰਕਾਰ ਮੰਤਰੀਆਂ ਦੇ ਨਿਆਣੇ ਇੰਨੇ ਆਲੀਸ਼ਾਨ ਕਿਉਂ ਰਹਿੰਦੇ ਨੇ, ਮੰਤਰੀਆਂ ਦੇ ਨਿਆਣੇ ਵੱਡੀਆਂ ਗੱਡੀਆਂ 'ਚ ਕਿਉਂ ਘੁੰਮਦੇ ਨੇ, ਮੰਤਰੀਆਂ ਦੇ ਨਿਆਣੇ ਬਾਹਰ ਵਿਦੇਸ਼ਾਂ 'ਚ ਕਿਉਂ ਭਰ ਜੋ ਹੈ ਜੋ ਹੈ ਉਹ ਪੜ੍ਹਦੇ ਨੇ ਤੇ ਸਾਡੀ ਜ਼ਿੰਦਗੀ ਅਜਿਹੀ ਕਿਉਂ ਹੈ। ਤੇ ਉਹਨਾਂ ਨੇ ਸੋਸ਼ਲ ਮੀਡੀਆ ਤੇ ਇਹ ਮੁਹਿੰਮ ਜਿਹੜੀ ਹੈ ਉਹ ਚਲਾਉਣੀ ਸ਼ੁਰੂ ਕੀਤੀ ਤੇ ਸਰਕਾਰ ਆਪਣੇ ਅਹੰਕਾਰ ਦੇ ਵਿੱਚ ਇੰਨੀ ਆ ਗਈ ਕਿ ਉਹਨਾਂ ਨੇ ਸੋਸ਼ਲ ਮੀਡੀਆ ਨੂੰ ਹੀ ਬੈਨ ਕਰ ਦਿੱਤਾ। ਉਹਨਾਂ ਨੇ ਫੇਸਬੁੱਕ, ਇੰਸਟਾ ਜੋ ਹੈ WhatsApp ਸਾਰਾ ਕੁਝ ਬੈਨ ਕਰ ਦਿੱਤਾ, ਜਿਸ ਤੋਂ ਬਾਅਦ GENZ ਜਿਹੜੇ ਨੇ ਉਹਨਾਂ ਦਾ ਗੁੱਸਾ ਫੁੱਟ ਗਿਆ। ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਹੱਕਾਂ ਨੂੰ ਕਿਵੇਂ ਖੋ ਸਕਦੇ ਹੋ। ਉਸ ਤੋਂ ਬਾਅਦ ਉਹ ਸੜਕਾਂ ਤੇ ਪਹਿਲਾਂ ਆਰਾਮ ਦੇ ਨਾਲ ਤਖਤੀਆਂ ਹੱਥ ਦੇ ਵਿੱਚ ਫੜ ਕੇ ਆਏ ਤੇ ਹੌਲੀ ਹੌਲੀ ਉਹਨਾਂ ਦਾ ਗੁੱਸਾ ਇੰਨਾ ਵੱਧ ਗਿਆ ਕਿ ਇਸ ਸਮੇਂ NEPAL ਚੱਲ ਰਿਹਾ ਹੈ। ਇਸ ਸਮੇਂ ਜੋ ਹੈ ਹਾਲਾਂਕਿ ਬਹੁਤ ਸਾਰੇ ਲੋਕ ਕਹਿ ਰਹੇ ਨੇ ਕਿ ਇਹ ਗਲਤ ਹੈ ਕਿਸੇ ਨੂੰ ਜਾਨੋਂ ਮਾਰਨਾ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਸਾਬਕਾ ਪ੍ਰਧਾਨ ਮੰਤਰੀ ਦੀ ਘਰਵਾਲੀ ਨੂੰ ਇੰਨਾ ਕੁੱਟਿਆ ਕਿ ਉਸ ਦੀ ਹਸਪਤਾਲ ਦੇ ਵਿੱਚ ਜਾਨ ਚਲੀ ਗਈ। ਮੰਤਰੀਆਂ ਦੇ ਘਰਾਂ ਦੇ ਵਿੱਚ ਵੜ ਕੇ ਜਿਹੜਾ ਹੈ ਉਹਨਾਂ ਨੂੰ ਕੁੱਟਿਆ ਜਾ ਰਿਹਾ ਹੈ। ਉਹਨਾਂ ਦੀਆਂ ਪਤਨੀਆਂ ਆਪਣੀ ਜਾਨ ਦੀ ਭੀਖ ਇਹਨਾਂ ਬੱਚਿਆਂ ਤੋਂ ਮੰਗ ਰਹੀਆਂ ਨੇ ਕਿ ਸਾਨੂੰ ਛੱਡ ਦੇਵੋ। ਇਸ ਸਮੇਂ NEPAL ਦੇ ਵਿੱਚ ਤੁਹਾਨੂੰ ਕੋਈ ਮੰਤਰੀ, ਕੋਈ ਰਾਸ਼ਟਰਪਤੀ, ਕੋਈ ਜੋ ਹੈ ਛੋਟਾ, ਕੋਈ ਵੱਡਾ, ਕੋਈ ਨੇਤਾ ਨਹੀਂ ਮਿਲੇਗਾ, ਕਿਉਂਕਿ ਹਰ ਕੋਈ ਜਿਹੜਾ ਹੈ ਉਹ ਜੋ ਹੈ ਉਹ ਜਹਾਜ਼ ਫੜ ਫੜ ਕੇ ਉੱਥੋਂ ਦੇਸ਼ ਜਿਹੜਾ ਉਹ ਛੱਡ ਕੇ ਭੱਜ ਚੁੱਕੇ ਨੇ। ਸਰਕਾਰ ਉੱਥੇ ਡਿੱਗ ਚੁੱਕੀ ਹੈ ਤੇ ਸਾਰੀ ਬਾਗਡੋਰ ਜਿਹੜੀ ਹੈ ਉਹ ਸੈਨਾ ਨੇ ਸਾਂਭ ਰੱਖੀ ਹੋਈ ਹੈ। ਸੋ NEPAL ਇਸ ਸਮੇਂ ਜਲਨ ਦੇ ਪਿੱਛੇ ਦਾ ਕਾਰਨ ਜਿਹੜਾ ਹੈ ਉਹ ਸਰਕਾਰ ਦਾ ਅਹੰਕਾਰ ਦੱਸਦਾ ਦੱਸਿਆ ਜਾ ਰਿਹਾ ਹੈ, ਕਿਉਂਕਿ ਲਗਾਤਾਰ ਜਿਹੜੇ ਉੱਥੇ ਦੇ GENZ ਸੀ ਉਹ ਸਵਾਲ ਚੁੱਕ ਰਹੇ ਸੀ ਕਿ ਸਾਨੂੰ ਉਹ ਸੁਵਿਧਾਵਾਂ ਕਿਉਂ ਨਹੀਂ ਮਿਲਦੀਆਂ ਜੋ ਤੁਹਾਡੇ ਆਪਣੇ ਬੱਚਿਆਂ ਨੂੰ ਮਿਲਦੀਆਂ ਨੇ। ਜਿਸ ਤੋਂ ਬਾਅਦ ਜਦੋਂ ਉਹ ਆਰਾਮ ਦੇ ਨਾਲ ਸੜਕਾਂ ਤੇ ਆਏ ਤੇ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ। ਕਿਸੇ ਬੱਚੇ ਦੇ ਸੀਨੇ ਦੇ ਵਿੱਚ ਗੋਲੀ ਮਾਰੀ ਗਈ, ਕਿਸੇ ਦੇ ਸਿਰ ਦੇ ਵਿੱਚ ਗੋਲੀ ਮਾਰੀ ਗਈ, ਕਿ ਕੋਈ ਸਕੂਲ ਜਾ ਰਿਹਾ ਸੀ, ਸਕੂਲ ਦਾ ਬੈਗ ਲੈ ਕੇ ਜੋ ਹੈ ਪ੍ਰੋਟੈਸਟ ਕਰ ਰਿਹਾ ਸੀ ਤਾਂ ਉਸ ਨੂੰ ਗੋਲੀ ਮਾਰ ਦਿੱਤੀ ਗਈ। ਜਿਸ ਤੋਂ ਬਾਅਦ GENZ ਦਾ ਗੁੱਸਾ ਇੰਨਾ ਵਧਿਆ ਕਿ ਉਹ ਹੁਣ ਭਜਾ ਭਜਾ ਕੇ ਕੁੱਟ ਰਹੇ ਨੇ। ਇਸ ਵੇਲੇ ਉਹਨਾਂ ਨੇ ਪ੍ਰਧਾਨ ਮੰਤਰੀ ਆਵਾਸ ਨੂੰ ਅੱਗ ਲਗਾ ਦਿੱਤੀ ਹੈ, ਰਾਸ਼ਟਰਪਤੀ ਆਵਾਸ ਨੂੰ ਅੱਗ ਲਗਾ ਦਿੱਤੀ ਹੈ, ਸੰਸਦ ਨੂੰ ਅੱਗ ਲਗਾ ਦਿੱਤੀ ਹੈ। ਮਤਲਬ ਉਹਨਾਂ ਨੇ ਪੂਰੀ ਤਰੀਕੇ ਦੇ ਨਾਲ ਆਪਣੇ ਹੀ ਦੇਸ਼ ਦੀ ਪ੍ਰਾਪਰਟੀ ਨੂੰ ਚਕਨਾ ਚੂਰ ਕਰ ਦਿੱਤਾ ਹੈ।
ਇਹ ਸਾਬਤ ਕਰਦਾ ਹੈ ਕਿ ਜਿਹੜੀਆਂ ਸਰਕਾਰਾਂ, ਜਿਹੜੇ ਮੰਤਰੀ, ਜਿਹੜੇ ਨੇਤਾ ਨੂੰ ਲੱਗਦਾ ਹੈ ਕਿ ਸਾਡੇ ਹੱਥ ਦੇ ਵਿੱਚ ਸਾਰਾ ਕੁਝ ਹੈ, ਉਹ ਦੇਖ ਲਵੋ ਕਿ ਜਦੋਂ ਨੌਜਵਾਨ, ਜਦੋਂ ਆਮ ਪਬਲਿਕ ਚਾਹੁੰਦੀ ਹੈ ਤੇ ਉਹ ਮਿੰਟਾਂ ਦੇ ਵਿੱਚ ਤਖਤੀ ਪਲਟ ਸਕਦੀ ਹੈ, ਤੇ ਅਜਿਹਾ ਹੋਇਆ ਹੈ। ਇਹ ਐਗਜ਼ਾਮਪਲ ਹੈ ਕਿ ਕਿਸੇ ਵੀ ਜੋ ਹੈ ਸਰਕਾਰ ਨੂੰ ਅਹੰਕਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ, ਉਹਨਾਂ ਨੂੰ ਅਹੰਕਾਰ ਦੇ ਵਿੱਚ ਨਹੀਂ ਜਿਉਣਾ ਚਾਹੀਦਾ ਕਿ ਅਸੀਂ ਹੀ ਸਭ ਤੋਂ ਵੱਡੇ ਹੈ, ਅਸੀਂ ਹੀ ਜੋ ਹੈ ਇਸ ਦੀ ਬਾਗਡੋਰ ਸਾਂਭਾਂਗੇ, ਕਿਉਂਕਿ ਜਿਹੜੇ ਲੋਕ ਸੱਤਾ ਦੇ ਵਿੱਚ ਬਿਠਾਉਂਦੇ ਨੇ ਉਹ ਸੱਤਾ ਤੋਂ ਐਵੇਂ ਕੱਢ ਵੀ ਦਿੰਦੇ ਨੇ। ਬਾਕੀ ਤੁਹਾਡੇ ਆਪਣੇ ਕੀ ਵਿਚਾਰ ਨੇ, ਜ਼ਰੂਰ ਦੱਸਿਓ।